ਜੀ ਕੀ ਫਤਿਹ।
ਵਾਹਿਗੁਰੂ।
ਜਦ ਸਾਨੂੰ ਮਿਲਿਆ ਵੀ ਟਾਈਮ ਲੇਟ ਜਾਂ ਤੇ ਮਿਲਿਆ ਵੀ 5 ਮਿੰਟ ਸੀ। 5 ਮਿੰਟਾਂ 'ਚ ਹੀ ਆਨੰਦ ਬਾਝਣ ਦਾ ਹਾਜ਼ਰੀ ਲਵਾਉਣ ਵਾਸਤੇ ਆਏ ਆਪਾਂ ਸਾਰੇ, ਭਾਵੇਂ ਗਾ ਕਰਕੇ ਭਾਵੇਂ ਸੁਣ ਕਰਕੇ। ਇਹ ਸਾਡਾ ਸਾਰਾ ਹੀ ਜਥਾ ਬਾਬਾ ਸਤਪਾਲ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ ਤੇ ਬਾਬਾ ਸਾਰੇ ਗੋਰਾ ਸਿੰਘ ਜੀ। ਮਹੀਨਾ ਡੇਢ ਮਹੀਨਾ ਹੋ ਗਿਆ ਸਾਰਿਆਂ ਨੂੰ ਲੱਗਿਆ ਹੋਇਆ ਨੂੰ।
ਵਾਹਿਗੁਰੂ।
ਆਪਾਂ ਵੀ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਵਾਹੇ ਗਏ ਕੀ ਆਸ ਗੋਬਿੰਦ ਦਾਸ ਤੁਹਾਰ। ਮਹਾਰਾਜ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਜੀ।
ਵਾਹਿਗੁਰੂ।
ਕਿਰਪਾ ਕਰਿਓ ਮਹਾਰਾਜ ਜੀ। ਪਰ ਕਹਿੰਦੇ ਕਿਨਕਾ ਇੱਕ ਜੀਵ ਸਾਵੇ ਤਾ ਕੀ ਮਹਿਮਾ
ਗਣੀ ਨਾ ਆਵੇ।
ਸਪਾਰਸ ਬਾਬਾ ਗੁਰਜੰਟ ਸਿੰਘ ਜੀ ਨੇ ਵੀ ਕਿਹਾ ਬਾਬਾ ਜੀ 12 ਵੱਜ ਗਏ। ਕਈ ਵਾਰ ਮੈਂ ਵਾਹਵਾ ਟਾਈਮ ਹੋਇਆ ਪੜ੍ਹਿਆ ਸੀ। ਇਹ ਜਿਹੜੀ ਘੜੀ ਆ ਟਿਕ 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 ਕਰਦੀ ਆ। ਪਹਿਲਾਂ ਉਹਨਾਂ ਦੀ ਮੈਂ ਸਿਫਾਰਸ਼ ਪੂਰੀ ਕਰਦਾ ਗੁਰਮੁਖੋ। ਕਹਿੰਦੇ ਜਦੋਂ ਵੱਜ ਗਿਆ ਰਾਤ ਦਾ ਇੱਕ, ਤੂੰ ਲਾ ਲਾ ਰਾਮ ਨਾਲ ਕੀ ਕਹਿੰਦੀ ਆ ਘੜੀ, ਪੜ੍ਹਿਓ।
ਚਿੱਤ।
ਉਹ ਜਦੋਂ ਵੱਜ ਗਏ ਰਾਤ ਦੇ ਇੱਕ, ਕਿਉਂਕਿ ਮਨ ਚੰਚਲ ਆ ਗੁਰੂ ਪਿਆਰਿਓ, ਮੱਖੀ ਦੀ ਤਰ੍ਹਾਂ ਕਿਤੇ ਕਿਤੇ ਛਾਲਾਂ ਮਾਰਦਾ। ਕੋਈ ਵਿਰਲਾ ਹੀ ਆ ਜਿਹੜਾ ਮਨ ਕਰਕੇ ਬੈਠਾ ਮਹਾਂਪੁਰਖਾਂ ਦੀ ਯਾਦ ਵਿੱਚ, ਨਹੀਂ ਤੇ ਇਹ ਜਿਹੜਾ ਮਨ ਆ ਮੱਖੀ ਦੀ ਤਰ੍ਹਾਂ ਉਡਾਰੀਆਂ ਮਾਰਦਾ ਹੈ। ਮਹਾਰਾਜ ਨਾਲ ਜੋੜ ਲੈ। ਕਹਿੰਦੇ ਜਦੋਂ ਵੱਜ ਗਿਆ ਰਾਤ ਦਾ ਇੱਕ, ਤੂੰ ਲਾ ਲੈ ਰਾਮ ਨਾਲ ਚਿੱਤ, ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ
ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ,
ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ।
ਇੱਕ ਵੱਜ ਜਾਂਦਾ ਘੜੀ ਟਿਕ ਟਿਕ ਕਰਦੀ ਹੈ ਵੀ ਮਨ ਨੂੰ ਟਿਕਾ ਲਾ, ਪਰਮੇਸ਼ਰ ਦੀ ਯਾਦ ਵਿੱਚ ਜੁੜ ਜਾ। ਮਹਾਂਪੁਰਖ ਜੁੜੇ ਸੀ, ਸਾਰਿਆਂ ਨੂੰ ਜੋੜ ਗਏ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫੇਰ ਵੱਜਦੇ ਨੇ ਰਾਤ ਦੇ 2। ਹੋਰਾਂ ਨਾਲ ਪਿਆਰ ਮੁਹੱਬਤਾਂ ਕਰਦਾ ਫਿਰਦਾ, ਰੱਬ ਨਾਲ ਮੁਹੱਬਤ ਕਰਦਾ, ਹੋਰ ਕਿਤੇ ਤੈਨੂੰ ਧੋਖੇ ਮਿਲ ਸਕਦੇ ਨੇ, ਪਰ ਜੇ ਰੱਬ ਨੂੰ ਪਿਆਰ ਕਰੇਗਾ ਰੱਬ ਕਦੇ ਧੋਖਾ ਨਹੀਂ ਦੇਗਾ। ਗੱਜ ਕੇ ਆਖੋ ਸਤਨਾਮ ਜਦੋਂ ਵੱਜ ਗਏ ਰਾਤ ਦੇ 2, ਤੂੰ ਪਾ ਲੈ ਰਾਮ ਨਾਲ ਮੋਹ, ਘੜੀ ਕਹਿੰਦੀ
ਸ੍ਰੀ ਵਾਹਿਗੁਰੂ।
ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ, ਕਹਿੰਦੀ ਵੇ ਟਿਕ ਟਿਕ ਜਾ।
ਫੇਰ ਕਿੰਨੇ ਵੱਜਦੇ ਆ? ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਵੱਜਦੇ ਆ ਤਿੰਨ। ਤੂੰ ਹੋ ਜਾ ਆਰਾਮ ਨਾਲ ਇਨ ਬਿਨ ਘੜੀ ਕਹਿੰਦੀ ਟਿਕ ਟਿਕ ਜਾ, ਕਿਉਂਕਿ ਸਮਾਂ ਘੱਟ ਆ, ਕੀ ਕਰਾਂ ਮੈਂ ਹੁਣ, ਇਹ ਆਪਾਂ ਇੱਥੇ ਡਿਸਟੈਂਸ ਆ ਥੋੜ੍ਹਾ ਜਿਹਾ। ਅੱਗੇ ਫੇਰ ਵੱਜਦੇ ਨੇ ਰਾਤ ਦੇ 4, ਅੰਮ੍ਰਿਤ ਵੇਲਾ ਹੋ ਜਾਂਦਾ। ਫਿਰ ਤੇ ਗੁਰਦੁਆਰਾ ਵਾਲਾ ਭਾਈ ਵੀ ਕਹਿੰਦਾ ਉੱਠ ਫਰੀਦਾ ਸੁੱਤਿਆ ਵਜੂ ਸਾਜ ਸੁਬਹਿ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ।
ਤਾਰ।
ਜਿਹੜਾ ਸਾਈਂ ਦੇ ਦਰ ਤੇ ਸੰਤਾਂ ਦੇ ਚਰਨਾਂ ਤੇ ਝੁਕਦਾ ਨਹੀਂ, ਇਸ ਸਰੀਰ ਦਾ ਕੀ ਕਰਨਾ। ਕੁੰਨੇ ਹੇਠ ਜਲਾਈਏ ਬਾਲਣ ਸੰਧੀ ਥਾਈਂ, ਲੱਕੜਾਂ ਦੀ ਥਾਂ ਇਸ ਫਿਰ ਸਰੀਰ ਨੂੰ ਚੁੱਲ੍ਹੇ 'ਚ ਦੇ ਦੇ। ਜੇ ਸਾਈਂ ਦੇ ਦਰ ਤੇ ਝੁਕਦਾ ਨਹੀਂ, ਸੰਤਾਂ ਦੇ ਚਰਨਾਂ ਤੇ ਝੁਕਦਾ ਨਹੀਂ, ਕੀ ਕਰਨਾ ਇਸ ਸਰੀਰ ਦਾ, ਇਸ ਸਿਰ ਦਾ। ਫਿਰ ਵੱਜਦੇ ਆ ਰਾਤ ਦੇ 4, ਪੜ੍ਹ ਲਓ। ਉਹ ਜਦੋਂ ਵੱਜ ਗਏ ਰਾਤ ਦੇ 4, ਤੂੰ ਪਾ ਲਾ ਰਾਮ ਨਾਲ ਪਿਆਰ, ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ, ਘੜੀ ਕਹਿੰਦੀ ਵੇ ਟਿਕ ਟਿਕ ਜਾ,
ਘੜੀ ਕਹਿ।
ਟਿਕ ਟਿਕ ਜਾ,
ਘੜੀ ਕਹਿੰਦੀ ਵੇ ਟਿਕ ਟਿਕ ਜਾ।
ਇਹ ਮਨ ਨੂੰ ਟਿਕਾਈਏ। ਸੰਤਾਂ ਨੇ ਮਨ ਨੂੰ ਟਿਕਾ ਕੇ ਪੰਜਾਬ ਦੀ ਧਰਤੀ ਤੋਂ ਗੁਰੂ ਪਿਆਰਿਓ ਨੰਦੇੜ ਦੀ ਧਰਤੀ ਤੇ ਗਏ ਮਹਾਂਪੁਰਖ, ਤੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕੀਤੀ, ਹੇ ਮਹਾਰਾਜ ਮੈਂ ਆਸ ਕਰਕੇ ਤੁਹਾਡੇ ਸਨਮੁਖ ਆਇਆ, ਤੁਹਾਡੇ ਚਰਨਾਂ ਵਿੱਚ ਆਇਆ, ਕਿਰਪਾ ਕਰੋ ਮੇਰੇ ਤੇ ਬਖਸ਼ਿਸ਼ ਕਰੋ। ਉਹਨਾਂ ਨੇ ਬੇਨਤੀ ਕੀਤੀ ਤੇ ਮੈਨੂੰ ਹੁਣ 2 ਮਿੰਟ ਹੋਰ ਦੇ ਦਿਓ, ਕਿਉਂਕਿ ਮੈਂ ਫਿਰ ਉਹਨਾਂ ਨੇ ਬੇਨਤੀ ਕੀਤੀ, ਆਪਾਂ ਸਾਰੇ ਰਲ ਮਿਲ ਕੇ ਸੰਤਾਂ ਨੂੰ ਬੇਨਤੀ ਕਰਦੇ ਹਾਂ। ਸੰਤਾਂ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਆਪਾਂ ਸੰਤਾਂ ਨੂੰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੇਨਤੀ ਕਰਦੇ ਹਾਂ ਰਲ ਮਿਲ ਕੇ। ਕੀ ਕਰੋ ਸਾਡੇ ਤੇ ਉਪਕਾਰ, ਇੱਕ ਨਜ਼ਰ ਮਿਹਰ ਦੀ ਮਾਰ, ਧੰਨ ਬਾਬਾ ਆਤਰ ਸਿੰਘ
ਜੀ,
ਧੰਨ ਬਾਬਾ ਆਤਰ ਸਿੰਘ ਜੀ, ਧੰਨ ਬਾਬਾ ਆਤਰ ਸਿੰਘ ਜੀ।
ਧੰਨ ਬਾਬਾ ਆਤਰ ਸਿੰਘ ਜੀ, ਧੰਨ ਬਾਬਾ ਆਤਰ ਸਿੰਘ ਜੀ, ਧੰਨ ਬਾਬਾ ਆਤਰ ਸਿੰਘ ਜੀ।
ਸਾਡੀ ਜਿੰਦ ਸਹਾਰੇ ਤੇਰੇ। ਪ੍ਰੇਮ ਨਾਲ ਪੜ੍ਹ ਲਓ ਹੁਣ 2 ਮਿੰਟ। ਭਟਕ ਨਾ ਜਾਵੇ ਇਹ ਮਨ ਸਾਡਾ, ਬੁਰਾਈਆਂ ਤੋਂ ਤੁਸੀਂ ਮੋੜ ਕੇ ਰੱਖਿਓ, ਸਾਡੀ ਜਿੰਦ ਸਹਾਰੇ ਤੇਰੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ।
ਭਟਕ ਨਾ ਜਾਵੇ ਮਨ ਸਾਡਾ, ਚਰਨਾਂ ਦੇ ਨਾਲ ਜੋੜ ਕੇ ਰੱਖਿਓ।
ਸਾਡੀ ਜਿੰਦ ਸਹਾਰੇ ਤੇਰੇ
ਚਰਨਾਂ ਦੇ ਨਾਲ ਜੋੜ ਕੇ ਰੱਖਿਓ।
ਮਨ ਤੇ ਹਉਮੈ ਮਾਰ, ਕਦੇ ਆਵੇ ਨਾ ਹੰਕਾਰ।
ਦਿਓ ਮਨ ਚੋਂ ਹਉਮੈ ਮਾਰ, ਕਦੇ ਆਵੇ ਨਾ ਹੰਕਾਰ। ਧੰਨ ਬਾਬਾ ਆਤਰ ਸਿੰਘ ਜੀ,
ਧੰਨ ਬਾਬਾ ਆਤਰ ਸਿੰਘ ਜੀ, ਧੰਨ ਬਾਬਾ
ਆਤਰ ਸਿੰਘ ਜੀ।
ਹਰ ਪਲ ਸੇਵਾ ਵਿੱਚ ਲੰਘਾਇਆ, ਇਹਨਾਂ ਸੀ ਵਿਸ਼ਵਾਸ ਰੱਬ ਤੇ।
ਹਰ ਪਲ ਸੇਵਾ ਵਿੱਚ ਲੰਘਾਇਆ, ਇੰਨਾ ਸੀ ਵਿਸ਼ਵਾਸ ਜੀ ਰੱਬ ਤੇ।
ਸੱਚੀ ਭਗਤੀ ਉੱਚੀ ਹਸਤੀ ਸਦਾ ਤੁਹਾਡੀ ਰਹਿਣੀ ਜਗ ਤੇ।
ਹਸਤੀ ਉੱਚੀ ਹਸਤੀ ਸਦਾ ਤੁਹਾਡੀ ਰਹਿਣੀ ਜੱਗ ਤੇ।
ਤਾਹੀਓ ਅੱਜ ਸਾਰੇ ਸੰਸਾਰ ਤੁਹਾਡੀ ਹੁੰਦੀ ਜੈ ਜੈਕਾਰ।
ਤਾਈਓ ਅੱਜ ਸਾਰੇ ਸੰਸਾਰ ਤੁਹਾਡੀ ਹੁੰਦੀ ਜੈ ਜੈਕਾਰ।
ਆਪਣੀ ਰਹਿਮ ਵਾਲਾ ਕਿਣਕਾ ਸੰਗਤਾਂ ਦੀ ਝੋਲੀ ਵਿੱਚ ਪਾ ਦੋ।
ਆਪਣੀ ਰਹਿਮਤ ਵਾਲਾ ਕਿਣਕਾ ਸੰਗਤਾਂ ਦੀ ਝੋਲੀ ਵਿੱਚ ਪਾਇਓ।
ਕਰ ਦਿਓ ਕਿਰਪਾ, ਕਰ ਦਿਓ ਕਿਰਪਾ ਦਾਸਾਂ ਉੱਤੇ, ਮੈਂ ਬੋਲਾਂ ਉਹ ਆਪ ਬੁਲਾਇਓ। ਕਰਾਂ ਬੰਦਨਾ ਸੌ ਸੌ ਵਾਰ, ਕਰਾਂ ਬੰਦਨਾ ਸੌ ਸੌ ਵਾਰ,
ਤੇਰੇ ਆਗੇ ਜੀ ਦਰਬਾਰ। ਹਾਂ, ਕਰਾਂ ਬੰਦਨਾ ਸੌ ਸੌ ਵਾਰ, ਤੇਰੇ ਆਗੇ ਜੀ ਦਰਬਾਰ।
ਕਰੋ ਸਾਡੇ ਤੇ ਉਪਕਾਰ, ਇੱਕ ਨਜ਼ਰ ਮਿਹਰ ਦੀ ਮਾਰ, ਬਾਬਾ ਨੰਦ ਸਿੰਘ, ਬਾਬਾ
ਆਤਰ ਸਿੰਘ ਜੀ, ਕਰੋ ਸਾਡੇ ਤੇ ਉਪਕਾਰ, ਇੱਕ ਨਜ਼ਰ ਮਿਹਰ ਦੀ ਮਾਰ। ਧੰਨ ਬਾਬਾ ਆਤਰ ਸਿੰਘ ਜੀ, ਸਾਡੇ ਤੇ ਉਪਕਾਰ।
ਬਾਬਾ
ਆਤਰ ਸਿੰਘ ਜੀ,
ਬਾਬਾ ਆਤਰ ਸਿੰਘ ਜੀ, ਬਾਬਾ ਆਤਰ ਸਿੰਘ ਜੀ, ਆਤਰ
ਸਿੰਘ ਜੀ, ਹਾਂ ਅਤਰ ਸਿੰਘ ਜੀ,
ਬਾਬਾ ਅਤਰ ਸਿੰਘ ਜੀ, ਬਾਬਾ ਅਤਰ ਸਿੰਘ ਜੀ,
ਬਾਬਾ ਅਤਰ ਸਿੰਘ ਜੀ, ਅਤਰ
ਸਿੰਘ ਜੀ। ਨੇੜੇ ਹੋ ਕੇ ਸੁਣ ਲੈ ਬਦ ਨਸੀਬਾਂ ਦੀ, ਜੀ ਕਰਮਾਂ ਮਾਰੇ ਦਰ ਤੇਰੇ ਤੇ ਆ ਗਏ। ਨੇੜੇ ਹੋ ਕੇ ਸੁਣ ਲੈ ਬਦ ਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ ਆ ਗਏ।
ਨੇੜੇ ਹੋ ਕੇ ਸੁਣ ਲੈ ਬਦਨਸੀਬਾਂ ਦੀ,
ਕਰਮਾਂ ਮਾਰੇ ਦਰ ਤੇਰੇ ਤੇ ਆ ਗਏ ਹਾਂ। ਨੇੜੇ ਹੋ ਕੇ ਸੁਣ ਲੈ
ਦੀ, ਕਰਮਾਂ ਮਾਰੇ ਦਰ ਤੇਰੇ ਤੇ ਆਏ ਹਾਂ।
ਪੜਿਓ ਜੀ, ਨੇੜੇ ਹੋ ਕੇ
ਸੁਣ ਲੈ ਬਾਦੀ,
ਕਰਮਾਂ ਮਾਰੇ ਦਰ ਤੇਰੇ ਤੇ ਆਏ ਹਾਂ।
ਜੀ, ਨੇੜੇ ਹੋ ਕੇ
ਸੁਣ ਲੈ ਬਦਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ ਆਏ ਹਾਂ।
ਕਰਮਾਂ ਮਾਰੇ ਦਰ ਤੇਰੇ ਤੇ ਆ ਗਏ ਹਾਂ। ਜੀ ਕਰਮਾਂ ਮਾਰੇ ਦਰ ਤੇਰੇ ਤੇ ਆ ਗਏ ਹਾਂ।
ਕਰਮਾਂ ਮਾਰੇ ਦਰ ਤੇਰੇ ਤੇ ਆ ਗਏ ਹਾਂ। ਕਰਮਾਂ ਮਾਰੇ ਦਰ ਤੇਰੇ ਤੇ ਆ ਗਏ ਹਾਂ।
ਨੇੜੇ ਹੋ ਕੇ ਸੁਣ ਲੈ ਬਦਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ
ਆ ਗਏ ਹਾਂ।
ਨੇੜੇ ਹੋ ਕੇ ਸੁਣ ਲੈ ਬਦਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ
ਆ ਗਏ ਹਾਂ। ਵਾਹਿਗੁਰੂ। ਨੇੜੇ ਹੋ ਕੇ ਸੁਣ ਲੈ
ਬਦਨਸੀਬਾਂ ਦੀ, ਕਰਮਾਂ ਮਾਰੇ ਦਰ ਤੇਰੇ ਤੇ ਆਏ ਹਾਂ।
ਕਰੋ ਬੇਨਤੀ, ਨੇੜੇ ਹੋ ਕੇ ਸੁਣ ਲੈ ਬਦਨਸੀਬਾਂ
ਦੀ,
ਜੀ ਕਰਮਾਂ ਮਾਰੇ
ਦਰ ਤੇਰੇ ਤੇ ਆਏ ਹਾਂ।
ਇੰਨੀ ਕੁ ਸੇਵਾ ਪ੍ਰਵਾਨ ਕਰਿਓ। 5 ਮਿੰਟ ਕਹਿ ਕੇ 5-7 ਮਿੰਟ ਵੱਧ ਲੱਗੇ, ਮੈਂ ਖੇਮਾ ਮੰਗਦਾ ਜਦੋਂ ਇਹਦੇ ਰੰਗ ਵਿੱਚ।
ਸਤਿ ਸ੍ਰੀ ਅਕਾਲ।
ਉਹ ਕਹਿੰਦੇ
ਸਤਿ ਸ੍ਰੀ ਅਕਾਲ।
ਸੰਗਤ ਨਹੀਂ ਕਹਿੰਦੀ ਬਾਬਾ ਜੀ ਬੰਦ ਹੋਣ ਸਟੇਜ ਸੈਕਟਰੀ, ਫਿਰ ਮੈਨੂੰ ਅੱਗੇ ਤੋਂ ਟਾਈਮ ਨਹੀਂ ਦੇਣਾ, ਮੈਂ ਖੇਮਾ ਮੰਗ ਲਾ ਸੰਗਤ ਤੋਂ। ਸਾਰੇ ਪਿਆਰ ਵਾਲੇ ਆਂਗੇ, ਸਾਰਿਆਂ ਨੇ ਹੋਰ ਨੇ ਹਾਜ਼ਰੀ ਭਰਨੀ ਆ। ਬਹੁਤ ਬਹੁਤ ਧੰਨ ਤੁਹਾਡਾ ਆਪਦਾ ਜਥਾ, ਸੇਵਕ ਜਥਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸਾਧੂ ਸਿੰਘ ਜੀ ਮੋਨੀ ਜੀ, ਜਿਨ੍ਹਾਂ ਨੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਗੁਰਦੁਆਰਾ ਜੋਤੀ ਸਰੂਪ ਔਰ ਗੁਰੂ ਕਾ ਤਾਲਾ ਆਗਰਾ ਤੇ ਸਾਧ ਸੰਗਤ ਜੀ ਧੁਲੀਆ ਮਹਾਰਾਸ਼ਟਰ ਵਿੱਚ ਜਦੋਂ ਸੰਗਤ ਹਜ਼ੂਰ ਸਾਹਿਬ ਨੂੰ ਜਾਂਦੀ ਹੈ, ਤੋ ਉਹ ਮਹਾਂਪੁਰਖਾਂ ਵੱਲੋਂ ਸ੍ਰੀ ਮਾਨ ਸੰਤ ਬਾਬਾ ਸਾਧੂ ਸਿੰਘ ਜੀ ਮੋਨੀ ਜੀ, ਸੱਚਖੰਡ ਵਾਸੀ ਸੰਤ ਬਾਬਾ ਨਿਰੰਜਨ ਸਿੰਘ ਜੀ, ਮੌਜੂਦਾ ਮੁਖੀ ਸ੍ਰੀ ਮਾਨ ਸੰਤ ਬਾਬਾ ਧੀਰਜ ਸਿੰਘ ਜੀ, ਉਹਨਾਂ ਦੇ ਇਹ ਜਥੇ ਵੱਲੋਂ ਹਾਜ਼ਰੀ ਹੈ ਗੁਰਮੁਖੋ। ਸੋ ਸੰਗਤਾਂ ਨੂੰ ਬੇਨਤੀ ਹੈ ਮਹਾਂਪੁਰਖਾਂ ਵੱਲੋਂ, ਜਦੋਂ ਵੀ ਹਜ਼ੂਰ ਸਾਹਿਬ ਨੂੰ ਜਾਂਦੇ ਹੋ ਤਾਂ ਧੁਲੀਏ ਜ਼ਰੂਰ ਤੁਸੀਂ ਕਿਰਪਾ ਕਰਿਆ ਕਰੋ, ਦਰਸ਼ਨ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ। ਖੇਮਾ ਦੁਬਾਰਾ ਦੁਬਾਰਾ ਮੰਗਦਾ, 5-4 ਮਿੰਟ ਵੱਧ ਲੱਗੇ। ਝੁਕਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੀਸ, ਕਰੋ ਰਸਨਾ ਨੂੰ ਪਵਿੱਤਰ, ਆਖੋ ਜੀ ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।